ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਦੀ ਗੱਲ ਕਰਨੀ ਅਸੀਂ ਕਿ ਇੱਕ ਔਰਤ ਨੂੰ ਪਤੀ ਦੀ ਕਮੀ ਕਦੋਂ ਮਹਿਸੂਸ ਹੁੰਦੀ ਆ। ਬੇਸ਼ੱਕ ਜ਼ਿੰਦਗੀ ਦੇ ਵਿੱਚ ਪਤੀ ਪਤਨੀ ਦਾ ਰਿਸ਼ਤਾ ਬਹੁਤ ਹੀ ਪਿਆਰਾ ਰਿਸ਼ਤਾ ਆ, ਦੋਨੋਂ ਇੱਕ ਦੂਜੇ ਦੇ ਬਿਨਾਂ ਅਧੂਰੇ ਆ, ਪਰ ਦੋਨਾਂ ਦੇ ਵਿੱਚ ਨੋਕ ਝੋਕ ਵੀ ਬਹੁਤ ਹੁੰਦੀ ਆ, ਦੋਨਾਂ ਦੇ ਵਿੱਚ ਨਿੱਕੀ ਨਿੱਕੀ ਗੱਲ ਤੋਂ ਖਟਪਟੀ ਵੀ ਹੁੰਦੀ ਰਹਿੰਦੀ ਆ, ਪਰ ਇਸ ਰਿਸ਼ਤੇ 'ਚ ਪਿਆਰ ਵੀ ਹੁੰਦਾ ਆ। ਔਰ ਹੁਣ ਗੱਲ ਜੇ ਅਸੀਂ ਇਹ ਕਰੀਏ ਕਿ ਪਤੀ ਪਤਨੀ ਦੀ ਬਣਦੀ ਨਹੀਂ, ਤਾਂ ਦੋਨਾਂ ਨੇ ਹਮੇਸ਼ਾ ਇਕੱਠੇ ਰਹਿਣਾ ਹੁੰਦਾ। ਚੌਵੀ ਘੰਟਿਆਂ ਦਾ ਸਮਾਂ ਹੁੰਦਾ ਜਦੋਂ ਉਹਨਾਂ ਨੇ ਇਕੱਠੇ ਰਹਿਣਾ ਹੁੰਦਾ। ਹਰ ਇੱਕ ਨਿੱਕੀ ਮੋਟੀ ਗੱਲ ਉਹਨਾਂ ਨੇ ਇੱਕ ਦੂਜੇ ਦੇ ਨਾਲ ਸਾਂਝੀ ਕਰਨੀ ਹੁੰਦੀ। ਰਿਸ਼ਤੇਦਾਰੀ ਨੂੰ ਨਿਭਾਉਣ ਦੀਆਂ ਗੱਲਾਂ, ਬੱਚਿਆਂ ਦੀਆਂ ਗੱਲਾਂ, ਫੈਮਿਲੀ ਦੀਆਂ ਗੱਲਾਂ, ਘਰ ਚਲਾਉਣ ਦੀਆਂ ਗੱਲਾਂ ਸਾਰੀਆਂ ਦੋਨਾਂ ਜਾਣਿਆਂ ਨੇ ਮਿਲ ਕੇ ਤੇ ਫਿਰ ਚਲਾਉਣੀਆਂ ਹੁੰਦੀਆਂ, ਫਿਰ ਕਰਨੀਆਂ ਹੁੰਦੀਆਂ, ਰਿਸ਼ਤੇਦਾਰੀਆਂ ਨਿਭਾਉਣੀਆਂ ਹੁੰਦੀਆਂ। ਤੇ ਫਿਰ ਇਸ ਗੱਲਾਂ ਦੇ ਵਿੱਚ ਚੱਲਦਿਆਂ ਦੋਨਾਂ ਦੇ ਵਿੱਚ ਨਿੱਕੀਆਂ ਮੋਟੀਆਂ ਜਿਹੜੀਆਂ ਖਟਾਸਾਂ ਹੋ ਜਾਂਦੀਆਂ, ਦੋਨਾਂ ਦੇ ਵਿੱਚ ਨਿੱਕੀ ਮੋਟੀ ਗੱਲ ਤੋਂ ਖੜਕ ਜਾਂਦੀ। ਪਰ ਇਹ ਗੱਲਾਂ ਨਿੱਕੀਆਂ ਮੋਟੀਆਂ ਹੀ ਹੁੰਦੀਆਂ, ਇਹਨਾਂ ਗੱਲਾਂ ਨੂੰ ਹਵਾ ਦੇ ਕੇ ਵੱਡੀਆਂ ਨਹੀਂ ਕਰਨਾ ਚਾਹੀਦਾ। ਪਰ ਇੱਕ ਇੱਥੇ ਇਹ ਵੀ ਇੱਕ ਬਹੁਤ ਵੱਡੀ ਸੱਚਾਈ ਆ ਕਿ ਦੋਨਾਂ ਦਾ ਇੱਕ ਦੂਜੇ ਬਿਨਾਂ ਗੁਜ਼ਾਰਾ ਨਹੀਂ। ਇਹ ਦੋਨੋਂ ਬਰਾਬਰ ਹੀ ਚੱਲਦੇ ਰਹਿਣ, ਫਿਰ ਹੀ ਜ਼ਿੰਦਗੀ ਦੀ ਗੱਡੀ ਦੌੜਦੀ ਆ। ਤੇ ਫਿਰ ਅਸੀਂ ਗੱਲ ਕਰ ਰਹੇ ਸੀ ਕਿ ਪਤਨੀ ਨੂੰ ਪਤੀ ਦੀ ਕਮੀ ਮਹਿਸੂਸ ਕਦੋਂ ਹੁੰਦੀ ਆ। ਹੁਣ ਪਤੀ ਪਤਨੀ ਸਾਰਾ ਦਿਨ ਘਰ ਵਿੱਚ ਕੰਮ ਕਰਦੀ ਆ, ਸਿਰਫ ਇੱਕ ਪਤੀ ਤੋਂ ਬਿਨਾਂ ਉਹਨੂੰ ਕੋਈ ਨਹੀਂ ਕਹਿੰਦਾ ਕਿ ਤੂੰ ਬੈਠ ਜਾ, ਤੂੰ ਰੈਸਟ ਕਰ ਲਾ, ਤੂੰ ਆਪਣਾ ਖਿਆਲ ਰੱਖ, ਜਾਂ ਉਹਦੇ ਆਤਮ ਸਨਮਾਨ ਦੀ ਰੱਖਿਆ ਪਤੀ ਤੋਂ ਬਿਨਾਂ ਕੋਈ ਨਹੀਂ ਕਰਦਾ। ਜੇ ਅਸੀਂ ਇਸ ਸੱਚਾਈ ਦੀ ਗੱਲ ਕਰੀਏ ਨਾ, ਤਾਂ ਫਿਰ ਪਤਨੀ ਦੇ ਨਖਰੇ ਪਤੀ ਤੋਂ ਬਿਨਾਂ ਕੋਈ ਨਹੀਂ ਝੱਲਦਾ। ਇੱਕ ਪਤੀ ਹੀ ਆ ਜਿਹੜਾ ਪਤਨੀ ਦੇ ਨਖਰੇ ਝੱਲਦਾ, ਉਹਦੀਆਂ ਲੋੜਾਂ, ਉਹਦੀਆਂ ਜ਼ਰੂਰਤਾਂ, ਉਹਦੇ ਸ਼ੌਂਕ ਸਾਰੇ ਪੂਰੇ ਕਰਦਾ। ਬੇਸ਼ੱਕ ਮੈਂ ਇਹ ਵੀ ਕਹਿੰਦੀ ਕਿ ਸਾਰੀ ਦੁਨੀਆ ਇੱਕੋ ਜਿਹੀ ਨਹੀਂ, ਵੱਖ-ਵੱਖ ਰੰਗਾਂ ਦੇ ਲੋਕ ਆ, ਪਰ ਇਹ ਦੋਨਾਂ ਦਾ ਰਿਸ਼ਤਾ ਇੰਨਾ ਖੂਬਸੂਰਤ ਆ ਕਿ ਪਤਨੀ ਹੀ ਆਪਣੇ ਪਤੀ ਤੇ ਅਹਿਸਾਨ ਕਰਕੇ ਕੋਈ ਕੰਮ ਛੱਡ ਦਿੰਦੀ ਆ ਕਿ ਨਹੀਂ, ਮੇਰੇ ਤੋਂ ਨਹੀਂ ਹੁੰਦਾ, ਤੇ ਉਹ ਇਸ ਗੱਲ ਨੂੰ ਸਮਝਦਾ ਵੀ ਆ। ਇਸ ਕਰਕੇ ਇਸ ਰਿਸ਼ਤੇ ਨੂੰ ਇੰਨਾ ਹੀ ਖੂਬਸੂਰਤ ਬਣਾ ਕੇ ਰੱਖਣਾ ਚਾਹੀਦਾ। ਇਹ ਗੱਲ ਭੈਣਾਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਜੇਕਰ ਅਸੀਂ ਇੰਨਾ ਕੁਛ ਕਹਿ ਰਹੀਆਂ ਵਾਂ ਤਾਂ ਉਹ ਸੁਣ ਰਿਹਾ ਆ ਨਾ, ਤਾਂ ਸਾਡਾ ਪਤੀ ਹੀ ਆ, ਉਹਨੂੰ ਸਾਡੇ ਨਾਲ ਪਿਆਰ ਹੈ, ਉਹਨੂੰ ਸਾਡੇ ਤੇ ਭਰੋਸਾ ਹੈ, ਤਾਂ ਹੀ ਕਰਕੇ ਉਹ ਸਾਡੇ ਨਖਰੇ ਝੱਲਦਾ ਆ। ਇਹ ਇੱਕ ਕੌੜਾ ਸੱਚ ਆ ਜੋ ਭੈਣਾਂ ਨੂੰ ਸਮਝ ਲੈਣਾ ਚਾਹੀਦਾ ਵਾ ਕਿ ਇੱਕ ਪਤੀ ਤੋਂ ਬਿਨਾਂ ਜਿਹੜਾ ਵਾ ਉਹ ਪਤਨੀ ਦੀ ਬਾਤ ਕੋਈ ਨਹੀਂ ਪੁੱਛਦਾ, ਉਹਨਾਂ ਦਾ ਦੁੱਖ ਕੋਈ ਨਹੀਂ ਸਮਝ ਸਕਦਾ, ਉਹਨਾਂ ਦਾ ਦਰਦ ਕੋਈ ਨਹੀਂ ਸਮਝ ਸਕਦਾ। ਉਹੀ ਆ ਜਿਹੜਾ ਤੁਹਾਡੇ ਦੁੱਖ ਸੁੱਖ 'ਚ ਤੁਹਾਡੇ ਨਾਲ ਖੜ੍ਹਾ ਹੁੰਦਾ, ਤੁਹਾਡੇ ਤੁਹਾਨੂੰ ਪਿੱਠ ਨਹੀਂ ਦਿੰਦਾ, ਤੁਹਾਡੇ ਬਰਾਬਰ 'ਤੇ ਖੜ੍ਹਾ ਹੁੰਦਾ। ਭਾਵੇਂ ਕਿਸੇ ਨਾਲ ਕੋਈ ਊਚ ਨੀਚ ਹੋ ਜੇ, ਕੋਈ ਗਲਤੀ ਹੋ ਜੇ ਤੇ ਤੁਹਾਡਾ ਬਾਕੀ ਭਾਵੇਂ ਸਾਥ ਛੱਡ ਜਾਣ, ਪਰ ਤੁਹਾਡਾ ਪਤੀ ਜਿਹੜਾ ਵਾ ਨਾ ਉਹ ਤੁਹਾਡੇ ਨਾਲ ਖੜ੍ਹਾ ਹੁੰਦਾ। ਅਤੇ ਜੇਕਰ ਇੱਕ ਔਰਤ ਵੀ ਇਹ ਗੱਲਾਂ ਨੂੰ ਸਮਝ ਲਵੇ ਨਾ, ਤਾਂ ਫਿਰ ਇਹ ਰਿਸ਼ਤੇ ਬਹੁਤ ਖੂਬਸੂਰਤ ਹੋ ਜਾਣ। ਫਿਰ ਸ਼ਾਇਦ ਪਤੀ ਪਤਨੀ ਦੀ ਆਪਸੀ ਜਿਹੜੀ ਨੋਕ ਝੋਕ ਆ ਨਾ, ਇਹ ਵੀ ਖਤਮ ਹੋ ਜੇ। ਵੈਸੇ ਤਾਂ ਨੋਕ ਝੋਕ ਵੀ ਪਿਆਰ ਦਾ ਇੱਕ ਹਿੱਸਾ ਹੁੰਦੀ। ਉਹ ਇਹ ਨੋਕ ਝੋਕ ਜਿਹੜੀ ਆ ਨਾ, ਇਹ ਮਿੱਠੀ ਮਿੱਠੀ ਹੀ ਬਣੀ ਰਵੇ ਤੇ ਚੰਗਾ ਆ, ਤਾਂ ਜ਼ਿੰਦਗੀ ਜਿਹੜੀ ਖੂਬਸੂਰਤ ਲੰਘਦੀ ਜਾਂਦੀ ਆ। ਇਸ ਕਰਕੇ ਪਤਨੀਆਂ ਨੂੰ ਵੀ ਆਪਣੇ ਪਤੀ ਦੀ ਜਿਹੜੀ ਗੱਲ ਆ ਉਹ ਸਮਝਣੀ ਚਾਹੀਦੀ ਆ, ਕਿਉਂਕਿ ਉਹ ਵੀ ਸਵੇਰ ਤੋਂ ਜਾ ਕੇ ਸ਼ਾਮ ਤੱਕ ਕੰਮਕਾਰ ਤੋਂ ਥੱਕ ਟੁੱਟ ਕੇ ਆਉਂਦੇ ਆ। ਆਉਂਦਿਆਂ ਹੀ ਉਹਨਾਂ 'ਤੇ ਪ੍ਰੈਸ਼ਰ ਨਾ ਪਾ ਦਿਆ ਕਰਨ, ਉਹਨਾਂ ਨੂੰ ਸਮਝਣ, ਕਿਉਂਕਿ ਤੁਹਾਡਾ ਦੁੱਖ ਸੁੱਖ ਸਮਝਣ ਵਾਲਾ ਇਹੀ ਇੱਕ ਇਨਸਾਨ ਆ, ਹੋਰ ਤੁਹਾਨੂੰ ਕੋਈ ਨਹੀਂ ਜੇ ਸਮਝ ਸਕਦਾ, ਤੁਹਾਡੇ ਨਖਰੇ ਕੋਈ ਨਹੀਂ ਚੁੱਕ ਸਕਦਾ।